ਬਿਕਰਮ ਸਿੰਘ Majithia ਦੇ ਉੱਤੇ ਬਾਗੀ ਹੋਣ ਦੇ ਇਲਜ਼ਾਮ ਨੇ। ਬਿਕਰਮ ਸਿੰਘ Majithia ਅਚਾਨਕ ਇੱਕ ਵੱਖਰਾ ਸਟੈਂਡ ਅਖਤਿਆਰ ਕਰ ਲੈਂਦੇ ਨੇ, ਪਰ ਹਾਲਾਤ ਅੰਦਰ ਕੀ ਨੇ ਇਹ ਵਿਚਾਰਿਆ ਜਾ ਰਿਹਾ ਹੈ ਕਿ ਅਜੇ ਤੱਕ ਬਿਕਰਮ ਸਿੰਘ Majithia ਦੇ ਭੈਣ ਜੀ ਯਾਨੀ ਕਿ ਬੀਬਾ Harsimratkaurbadal ਤੇ ਉਹਨਾਂ ਦੇ ਜੀਜਾ ਜੀ ਯਾਨੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਵੱਲੋਂ ਅਜੇ ਤੱਕ ਕੋਈ ਬਿਆਨ ਕਿਉਂ ਨਹੀਂ ਦਿੱਤਾ ਗਿਆ? ਬੜੇ ਮੀਡੀਆ ਚੈਨਲਾਂ ਨੇ ਇਸ ਮਸਲੇ ਨੂੰ ਪਰਿਵਾਰਕ ਜੰਗ ਕਹਿ ਕੇ ਸੰਬੋਧਨ ਕੀਤਾ, ਪਰਿਵਾਰਕ ਵਿਵਾਦ ਕਹਿ ਕੇ ਸੰਬੋਧਨ ਕੀਤਾ, ਪਰ ਜੇ ਇਹ ਪੋਲੀਟੀਕਲ ਤੋਂ ਹਟ ਕੇ ਪਰਿਵਾਰਕ ਵਿਵਾਦ ਬਣ ਗਿਆ ਜਾਂ ਪੰਥਕ ਤੋਂ ਹਟ ਕੇ ਪਰਿਵਾਰਕ ਵਿਵਾਦ ਬਣ ਗਿਆ, ਤਾਂ ਇਹਦੇ ਵਿੱਚ ਪਰਿਵਾਰਕ ਜੀਆਂ ਦੀ ਚੁੱਪ ਇਸ ਵੇਲੇ ਤੱਕ ਕਿਉਂ ਉਸੇ ਤਰ੍ਹਾਂ ਬਰਕਰਾਰ ਹੈ? ਕਿਉਂ ਕੋਈ ਪਰਿਵਾਰਕ ਜੀ ਨਹੀਂ ਬੋਲਿਆ? ਸਵਾਲ ਇਹ ਵੀ ਉੱਠਣ ਲੱਗ ਗਏ ਨੇ। ਹੁਣ ਕਨਸੋਹਾਂ ਇਹ ਮਿਲ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਪਰਿਵਾਰਕ ਜੀ ਯਾਨੀ ਕਿ ਬੀਬਾ Harsimratkaurbadal ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਸ਼ੌਕਡ ਹੋਣ, ਕਿਉਂਕਿ ਬਿਕਰਮ ਸਿੰਘ Majithia ਵਰਗਾ ਲੀਡਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੁਣ ਤੱਕ ਡਟ ਕੇ ਖੜਾ ਹੈ, ਹੁਣ ਵੀ ਬਿਕਰਮ ਸਿੰਘ Majithia ਨੇ ਕੋਈ ਪਾਰਟੀ ਤੋਂ ਮੂੰਹ ਨਹੀਂ ਫੇਰਿਆ, ਉਹਨਾਂ ਨੇ ਆਪਣਾ ਸਟੈਂਡ ਜ਼ਾਹਿਰ ਕੀਤਾ, ਜਿਹਨੂੰ ਲੈ ਕੇ ਅਕਾਲੀ ਦਲ ਦੇ ਸੋਸ਼ਲ ਮੀਡੀਆ ਹੈਂਡਲ ਤੇ ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਨਾਂ ਤੇ ਇੱਥੋਂ ਤੱਕ ਲਿਖ ਦਿੱਤਾ ਗਿਆ ਕਿ ਬਿਕਰਮ ਸਿੰਘ Majithia ਨੇ ਐਂ ਕੀਤਾ ਜਿਵੇਂ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ ਹੋਵੇ। ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਨੇ ਬਾਅਦ ਵਿੱਚ ਉੱਤੇ ਸਪਸ਼ਟੀਕਰਨ ਵੀ ਦਿੱਤਾ, ਉਹ ਸਾਰਾ ਵਿਵਾਦ ਵੀ ਇੱਕ ਪਾਸੇ ਹੈ, ਪਰ ਇਹਦੇ ਦਰਮਿਆਨ ਪਰਿਵਾਰਕ ਜੀ ਕਿੱਥੇ ਹੈ, ਸਵਾਲ ਇਹ ਬਰਕਰਾਰ ਹੈ। ਸੁਖਬੀਰ ਸਿੰਘ ਬਾਦਲ ਜਾਂ ਬੀਬਾ Harsimratkaurbadal, ਹਾਲਾਂਕਿ ਬੀਬਾ Harsimratkaurbadal ਲੰਘੇ ਦਿਨੀ ਮਹਿਲਾ ਦਿਵਸ ਦੇ ਉੱਤੇ ਜ਼ਰੂਰ ਬੋਲੇ ਸੀ, ਪਰ ਇਸ ਮਸਲੇ ਦੇ ਉੱਤੇ ਬੀਬਾ Harsimratkaurbadal ਕਿਉਂ ਨਹੀਂ ਬੋਲੇ, ਇਹਦੇ ਸਵਾਲ ਬਰਕਰਾਰ ਨੇ, ਚੱਲਦੇ ਪਏ ਨੇ। ਜਾਂ ਫਿਰ ਸੁਖਬੀਰ ਸਿੰਘ ਬਾਦਲ ਕਿਉਂ ਅਜੇ ਤੱਕ ਚੁੱਪ ਨੇ, ਇਹਦੇ ਉੱਤੇ ਸਵਾਲ ਚੱਲਦੇ ਪਏ ਨੇ। ਹੋ ਸਕਦਾ ਹੈ ਕਿ ਪਰਿਵਾਰਕ ਜੀ ਇਸ ਵੇਲੇ ਸ਼ੌਕ ਵਿੱਚ ਹੋਣ, ਜਿਵੇਂ ਕਿਹਾ ਕਿ ਬਿਕਰਮ ਸਿੰਘ Majithia ਵਰਗਾ ਲੀਡਰ ਅਚਾਨਕ ਇੱਕ ਵੱਖਰਾ ਸਟੈਂਡ ਅਖਤਿਆਰ ਕਰ ਲਏ, ਪਰ ਜੇ ਆਪਾਂ ਚਰਚਾਵਾਂ ਦੇ ਆਧਾਰ ਦੇ ਉੱਤੇ ਵੀ ਇਸ ਗੱਲ ਨੂੰ ਵਿਚਾਰੀਏ ਤਾਂ ਚਰਚਾਵਾਂ ਇਹ ਵੀ ਚੱਲ ਰਹੀਆਂ ਕਿ ਬਿਕਰਮ ਸਿੰਘ Majithia ਕਦ ਤੱਕ ਚੁੱਪ ਰਹਿੰਦੇ। ਖੈਰ, ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ, ਆਪਣੇ ਵਿਚਾਰ ਪਹਿਲਾਂ ਤਾਂ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਔਰ ਇੰਤਜ਼ਾਰ ਇਹ ਬਣਿਆ ਹੋਇਆ ਕਿ ਕਦੋਂ ਪਰਿਵਾਰਕ ਜੀ ਇਹਦੇ ਉੱਤੇ ਬੋਲਣਗੇ। ਸਿਆਸੀ ਲੀਡਰ ਤਾਂ ਜਿੰਨਾ ਕੁ ਵਾਹ ਪੈਂਦਾ ਬੋਲਦੇ ਪਏ ਹੈ, ਕਿਉਂਕਿ ਬਿਕਰਮ ਸਿੰਘ Majithia ਵੀ ਇੱਕ ਬੜਾ ਹਾਈ ਇੰਟੈਂਸਿਟੀ ਨਾਮ ਹੈ ਔਰ ਸੁਖਬੀਰ ਸਿੰਘ ਬਾਦਲ ਤਾਂ ਖੈਰ ਕੀ ਕਿਸੇ ਤੋਂ ਲੁਕਿਆ ਜਾਂ ਕੀ ਕੋਈ ਸਮਝ ਸਕਦਾ, ਉਹ ਵੀ ਇੱਕ ਬਹੁਤ ਵੱਡਾ ਨਾਮ ਹੈ। ਤੇ ਇਹਨਾਂ ਦੋਵਾਂ ਨਾਮਾਂ ਦੇ ਵਿਚਾਲੇ ਇੱਕ ਅਚਾਨਕ ਜਿਹੜੀ ਇਹ ਅਦ੍ਰਿਸ਼ ਦਰਾਰ ਜੀ ਪੈਦਾ ਹੋ ਰਹੀ ਹੈ, ਇਹਦੇ ਦਰਮਿਆਨ ਬਹੁਤ ਸਾਰੇ ਬਿਆਨ ਆ ਚੁੱਕੇ ਨੇ, ਪਰ ਪਰਿਵਾਰਕ ਜੀਆਂ ਦਾ ਬਿਆਨ ਅਜੇ ਤੱਕ ਉਡੀਕਿਆ ਜਾ ਰਿਹਾ। ਕੀ ਕੁਝ ਹੋਵੇਗਾ ਸਮੇਂ ਸਿਰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।